ਸਿੱਖਾਂ ਦਾ ਨਿਸ਼ਾਨ ਸਾਹਿਬ ਤਿੰਨ ਤਿਕੋਣਾ ਹੈ ਜਾਂ ਚਾਰ ਕੋਣਾ? ਜਿੱਦਾਂ ਸਾਰੇ ਹੀ ਦੇਸ਼ਾਂ ਦੇ ਝੰਡੇ ਚਾਰ ਕੋਨਾਂ ਵਾਲੇ ਹੁੰਦੇ ਨੇ, ਯਾਨੀ ਕਿ ਚਾਰ ਨੁਕਰਾਂ ਵਾਲੇ, ਤੇ ਵਿਸ਼ਵ ਦੇ ਵਿੱਚ ਇਕੱਲਾ ਸਿੱਖਾਂ ਦਾ ਹੀ ਇੱਕ ਝੰਡਾ ਸਾਨੂੰ ਵੇਖਣ ਨੂੰ ਮਿਲਦਾ ਆ ਜਿਹਦੀਆਂ ਤਿੰਨ ਨੁਕਰਾਂ ਹੁੰਦੀਆਂ ਨੇ, ਕਿਉਂਕਿ ਸਿੱਖਾਂ ਨੇ ਵੀ ਰਾਜ ਕੀਤਾ ਆ। ਸਿੱਖਾਂ ਨੇ ਇੱਕ ਸੌ ਛੇ ਸਾਲ ਰਾਜ ਕੀਤਾ ਆ। ਛੇ ਸਾਲ ਬਾਬਾ ਬੰਦਾ ਸਿੰਘ ਬਹਾਦਰ ਦਾ, ਪੰਜਾਹ ਸਾਲ ਲਗਭਗ ਸਿੱਖ ਮਿਸਲਾਂ ਨੇ ਤੇ ਪੰਜਾਹ ਸਾਲ ਹੀ ਲਗਭਗ ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਰਾਜ ਕੀਤਾ। ਹੁਣ ਸਵਾਲ ਖੜਾ ਇਹ ਹੁੰਦਾ ਕਿ ਸਿੱਖਾਂ ਦਾ ਝੰਡਾ ਤਿੰਨ ਨੁਕਰਾ ਕਿ ਸਹੀ ਆ ਕਿ ਜਾਂ ਗਲਤ ਆ, ਕਿ ਸਿੱਖਾਂ ਦਾ ਚਾਰ ਨੁਕਰਾਂ ਵਾਲਾ ਝੰਡਾ ਆ? ਜੇ ਤਿੰਨ ਨੁਕਰਾਂ ਵਾਲਾ ਤੇ ਕਿਉਂ ਤਿੰਨ ਨੁਕਰਾਂ ਵਾਲਾ, ਜੇ ਚਾਰ ਵਾਲਾ ਤੇ ਕਿਉਂ ਚਾਰ ਵਾਲਾ ਹੋਣਾ ਚਾਹੀਦਾ? ਆਮ ਤੌਰ ਤੇ ਇਹੋ ਹੀ ਮੰਨਿਆ ਜਾਂਦਾ ਕਿ ਹਰੇਕ ਕੌਮ ਦਾ ਝੰਡਾ ਚਾਰ ਨੁਕਰਾਂ ਵਾਲਾ ਹੁੰਦਾ। ਜੇ ਸਾਡਾ ਸਿੱਖ ਧਰਮ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਸੱਚਖੰਡ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਬਣਾਏ ਨੇ ਚਾਰਾਂ ਨੁਕਰਾਂ ਦੇ ਲੋਕਾਂ ਦੇ ਲਈ, ਯਾਨੀ ਕਿ ਚਾਰੇ ਦਿਸ਼ਾਵਾਂ ਦੇ ਲਈ, ਕਿ ਇੱਥੇ ਕੋਈ ਵੀ ਆ ਸਕਦਾ, ਤੇ ਹੋ ਸਕਦਾ ਫਿਰ ਸਿੱਖਾਂ ਦਾ ਝੰਡਾ ਵੀ ਚਾਰ ਨੁਕਰਾਂ ਵਾਲਾ ਹੀ ਹੋਵੇਗਾ। ਇਹ ਕਿਸੇ ਪਾਸੇ ਵੀ ਝੂਲ ਸਕਦਾ ਤੇ ਵਿਸ਼ਵ ਦੇ ਕੋਨੇ-ਕੋਨੇ 'ਚ ਹੀ ਝੂਲਦਾ ਪਿਆ ਆ। ਜੇ ਤਿੰਨ ਨੁਕਰਾਂ ਦਾ ਹੁੰਦਾ ਤੇ ਭਾਵ ਇਹਦਾ ਹੋਣਾ ਸੀ ਕਿ ਤਿੰਨ ਦਿਸ਼ਾਵਾਂ ਵੱਲ ਹੀ ਇਹ ਜਾ ਸਕਦਾ ਸੀ, ਚੌਥੀ ਦਿਸ਼ਾ ਵੱਲ ਨਹੀਂ ਸੀ ਜਾ ਸਕਦਾ। ਇਹ ਵੀ ਸਵਾਲ ਉੱਠ ਸਕਦਾ ਸੀ। ਫਿਰ ਤਿੰਨ ਨੁਕਰਾਂ ਵਾਲਾ ਝੰਡਾ ਕਿਵੇਂ ਬਣਿਆ, ਕੀ ਇਹ ਕਿਵੇਂ ਇਹਦੀ ਕੱਟ ਹੋਈ, ਇਹ ਵੀ ਸਵਾਲ ਤਾਂ ਫਿਰ ਜਵਾਬ ਮੰਗਦਾ। ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਨੇ ਕਿ ਜਿਹੜੀ ਸਿੱਖ ਐਂਗਲੋ ਵਾਰ ਹੋਈ ਆ, ਯਾਨੀ ਕਿ ਅਠਾਰਾਂ ਸੌ ਅਠਤਾਲੀ ਉਣੰਜਾ ਦੀ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਉਹਨਾਂ ਨੇ ਅਗਵਾਈ ਕੀਤੀ ਸੀ, ਜਿਹੜੀ ਸਾਡੀ ਸਭਰਾਵਾਂ ਦੀ ਜੰਗ ਹੋਈ ਆ ਜੀਰੇ ਦੇ ਲਾਗੇ, ਹਰੀਕੇ ਪੱਤਣ ਦੇ ਨਜ਼ਦੀਕ ਸਭਰਾਵਾਂ, ਜਿਹੜਾ ਬਿਲਕੁਲ ਹੀ ਲਾਗੇ ਵੱਡੇ ਸਭਰਾਵਾਂ, ਜਿੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ। ਕਿਹਾ ਜਾਂਦਾ ਆ ਕਿ ਉੱਥੇ ਜਿਹੜੀ ਜੰਗ ਹੋਈ ਗੋਰਿਆਂ ਦੇ ਨਾਲ, ਅੰਗਰੇਜ਼ਾਂ ਦੇ ਨਾਲ, ਉਹ ਬੜੀ ਹੀ ਭਿਆਨਕ ਜੰਗ ਸੀ, ਜਿਹਦੇ ਵਿੱਚ ਨਾ ਗੋਰੇ ਜਿੱਤੇ ਨਾ ਨਾ ਹੀ ਸਿੱਖ ਹਾਰੇ ਸਨ, ਯਾਨੀ ਕਿ ਦੋਨੋਂ ਬਰਾਬਰ ਬਰਾਬਰ ਰਹਿ ਗਏ। ਕਿਹਾ ਜਾਂਦਾ ਕਿ ਫਿਰ ਸ਼ਰਤਾਂ ਤੇ ਤਹਿਤ ਜਿਹੜਾ ਸੀ ਇੱਕ ਸਮਝੌਤਾ ਹੋਇਆ, ਇੱਕ ਸੰਧੀ ਹੋਈ ਸੀ ਕਿ ਜਦੋਂ ਤੁਹਾਡਾ ਸਿੱਖ ਰਾਜ ਹੋ ਜਾਊਗਾ, ਜਦੋਂ ਮਹਾਰਾਜਾ ਦਲੀਪ ਸਿੰਘ ਜੀ ਜਿਹੜੇ ਨੇ ਉਹ ਅਠਾਰਾਂ ਸਾਲਾਂ ਦੇ ਹੋ ਜਾਣਗੇ, ਤੇ ਫਿਰ ਤੁਹਾਡਾ ਸਿੱਖ ਰਾਜ ਵਾਪਸ ਮਿਲ ਜਾਵੇਗਾ। ਓਨਾ ਚਿਰ ਜਿਹੜਾ ਵਾ ਨਾ ਹੀ ਤੁਹਾ ਤੁਸੀਂ ਸਿੱਖ ਰਾਜ ਦੇ ਸੰਪੂਰਨ ਤੌਰ ਤੇ ਹੱਕਦਾਰ ਹੋ, ਨਾ ਹੀ ਤੁਸੀਂ ਗੁਲਾਮ ਹੋ। ਕਿਹਾ ਜਾਂਦਾ ਹੈ ਕੁਝ ਇਤਿਹਾਸਕਾਰਾਂ ਦੇ ਮੁਤਾਬਕ ਕਿ ਉਦੋਂ ਝੰਡਾ ਘਰ ਕੱਟ ਦਿੱਤਾ ਗਿਆ, ਯਾਨੀ ਕਿ ਅੱਧਾ ਝੰਡਾ ਝੂਲਦਾ ਕਰ ਦਿੱਤਾ ਗਿਆ, ਅੱਧਾ ਝੰਡਾ ਕੱਟ ਦਿੱਤਾ ਗਿਆ ਕੁਝ ਸ਼ਰਤਾਂ ਦੇ ਮੁਤਾਬਕ। ਕੁਝ ਸੁਣਨ ਤੇ ਪੜ੍ਹਨ ਨੂੰ ਇਵੇਂ ਦਾ ਮਿਲਦਾ ਹੈ। ਉਦੋਂ ਮੁੜ ਕੇ ਤੁਹਾਨੂੰ ਸਭ ਪਤਾ ਕਿ ਅਠਾਰਾਂ ਸੌ ਅਠਤਾਲੀ ਉਣੰਜਾ ਤੋਂ ਬਾਅਦ ਗੋਰਿਆਂ ਨੇ, ਲਾਰਡ ਡਲਹੌਜ਼ੀ ਹੋਣਾਂ ਨੇ ਇੱਕ ਅਜਿਹਾ ਸਰਕਲ ਬਣਾਇਆ ਜਿਹਦੇ ਨਾਲ ਬਹੁਤ ਸਾਲ ਮੁੜ ਕੇ ਸਿੱਖ ਰਾਜ ਜਿਹੜਾ ਉਲਝਣਾਂ 'ਚ ਪੈ ਗਿਆ। ਝੰਡਾ ਤਾਂ ਉੱਦਾਂ ਹੀ ਕੱਟਿਆ ਰਹਿ ਗਿਆ, ਦੁਬਾਰਾ ਉਹ ਕੰਪਲੀਟ ਨਹੀਂ ਹੋਇਆ, ਕਿਉਂਕਿ ਮਹਾਰਾਜਾ ਦਲੀਪ ਸਿੰਘ ਜੀ ਦੁਬਾਰਾ ਸਿੱਖ ਰਾਜ ਦੇ ਰਾਜੇ ਨਾ ਬਣ ਸਕੇ। ਉਹਨਾਂ 'ਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਲਿਆ ਦਿੱਤੀਆਂ ਗਈਆਂ, ਕਈ ਕੁਛ ਵਾਪਰਿਆ। ਫਿਰ ਸਿੱਖਾਂ ਦਾ ਜਿਹੜਾ ਨਿਸ਼ਾਨ ਸਾਹਿਬ ਦਾ ਝੰਡਾ ਸੀ ਉਹ ਤਿੰਨ ਨੁਕਰਾਂ ਵਾਲਾ ਹੀ ਰਹਿ ਗਿਆ। ਅੱਜ ਵੀ ਅਸੀਂ ਤਿੰਨ ਨੁਕਰਾਂ ਵਾਲਾ ਹੀ ਝੰਡਾ ਜਿਹੜਾ ਵਾ ਉਹ ਆਮ ਤੌਰ ਤੇ ਜਿਹੜਾ ਗੁਰਦੁਆਰਾ ਸਾਹਿਬ 'ਚ ਵੇਖਦੇ ਹਾਂ। ਗੋਰੇ ਤਾਂ ਚੱਲ ਗਏ, ਲੇਕਿਨ ਉਹਨਾਂ ਦੀ ਸੋਚ ਜਿਹੜੀ ਸਾਡੇ ਦਿਮਾਗ 'ਚ ਰਹਿ ਗਈ।
ਮੈਂ ਆਸ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਉਹਨਾਂ ਵੱਡੀਆਂ ਟਕਸਾਲਾਂ ਤੋਂ ਜਿਹੜੀਆਂ ਇਹ ਚੀਜ਼ ਦੀ ਅਗਵਾਈ ਕਰਦੀਆਂ ਨੇ, ਇੱਕ ਸਵਾਲ ਆ ਕਿ ਉਹਨੂੰ ਸਪਸ਼ਟ ਕੀਤਾ ਜਾਵੇ ਕਿ ਸਿੱਖਾਂ ਦਾ ਝੰਡਾ ਜਿਹੜਾ ਆ ਉਹ ਚਾਰ ਨੁਕਰਾਂ ਵਾਲਾ ਕਿ ਤਿੰਨ ਨੁਕਰਾਂ ਵਾਲਾ ਆ। ਜੇ ਚਾਰ ਨੁਕਰਾਂ ਵਾਲਾ ਤੇ ਉਹ ਕਿਉਂ ਚਾਰ ਨੁਕਰਾਂ ਵਾਲਾ, ਜੇ ਤਿੰਨਾਂ ਵਾਲਾ ਤੇ ਕਿਉਂ ਤਿੰਨਾਂ ਵਾਲਾ? ਇਹ ਇੱਕ ਸਵਾਲ ਆ, ਆਪਾਂ ਸਾਰਿਆਂ ਉਠਾਇਆ ਵਾ। ਇਹ ਕੋਈ ਕਿੰਤੂ ਨਹੀਂ ਕੀਤਾ, ਕੋਈ ਆਪਾਂ ਪਰੰਤੂ ਨਹੀਂ ਕੀਤਾ। ਸਵਾਲ ਉਠਾਉਣਾ ਹਰ ਕੌਮ ਦਾ ਫਰਜ਼ ਹੈ। ਜਿਉਂਦੀ ਜਾਗਦੀ ਕੌਮ ਦੇ ਦਿਮਾਗ 'ਚ ਹਰ ਸਵਾਲ ਆਉਣਾ ਚਾਹੀਦਾ ਤਾਂ ਕਿ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ, ਜੇ ਅੱਜ ਸਾਡੇ ਧੀਆਂ ਪੁੱਤ ਸਾਨੂੰ ਪੁੱਛ ਲੈਣ ਕਿ ਵੀ ਆਹ ਜਿਹੜਾ ਝੰਡਾ ਆ ਤੁਹਾਡੇ ਸਿੱਖਾਂ ਦਾ, ਇਹਦੀਆਂ ਤਿੰਨ ਨੁਕਰਾਂ ਕਿਉਂ ਆ, ਤੇ ਅਸੀਂ ਕੀ ਜਵਾਬ ਦੇਵਾਂਗੇ? ਅਸੀਂ ਇਹੋ ਕਵਾਂਗੇ ਅਸੀਂ ਤੇ ਇਦਾਂ ਹੀ ਵੇਖਦੇ ਆ। ਇਹ ਜਵਾਬ ਨਹੀਂ ਹੋ ਸਕਦਾ। ਇਹ ਮੇਰੇ ਖਿਆਲ ਵਿੱਚ ਇੱਕ ਸਾਡਾ ਸਾਡੇ ਅੰਦਰ ਦੀ ਇੱਕ ਡਰ ਹੋਵੇਗਾ ਕਿ ਸਾਨੂੰ ਪਤਾ ਹੀ ਨਹੀਂ ਆ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਬਾਰੇ ਜ਼ਰੂਰ ਸੋਚਣ ਤੇ ਜ਼ਰੂਰ ਪੜਤਾਲ ਕਰਨ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕੋਈ ਵੀ ਕਾਬਜ ਹੋਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ ਕਿ ਉਹ ਜ਼ਰੂਰ ਸਪਸ਼ਟੀਕਰਨ ਦੇਣ ਕਿ ਸਿੱਖਾਂ ਦਾ ਨਿਸ਼ਾਨ ਸਾਹਿਬ ਜਿਹੜਾ ਉਹ ਚਾਰ ਨੁਕਰਾਂ ਵਾਲਾ ਕਿ ਤਿੰਨ ਨੁਕਰਾਂ ਵਾਲਾ। ਮੈਂ ਆਸ ਕਰਦਾ ਕਿ ਮੇਰੇ ਸੱਜਣ ਇਸ ਸਵਾਲ ਨੂੰ ਘਰ ਘਰ ਤੱਕ ਪਹੁੰਚਾਉਣਗੇ ਤੇ ਹਰ ਥਾਂ ਪੁੱਛਣਗੇ ਤਾਂ ਕਿ ਅਸੀਂ ਇਹਦਾ ਅਸਲ ਨਤੀਜੇ ਤੇ ਪਹੁੰਚ ਸਕੀਏ। ਮੈਂ ਆਸ ਕਰਦਾ ਕਿ ਮੇਰੇ ਭੈਣ ਭਰਾ ਇੱਕ ਵਧੀਆ ਸੁਝਾਅ ਦੇਣਗੇ। ਇੱਥੇ ਇੱਕ ਦੂਜੇ ਨਾਲ ਆਪਾਂ ਈਰਖਾ ਕਿੰਤੂ ਪਰੰਤੂ ਕਰਨ ਨੂੰ ਨਹੀਂ ਗੱਲ ਕਰ ਰਹੇ, ਆਪਾਂ ਇੱਕ ਆਪਣੀ ਕੌਮ ਦਾ ਸਵਾਲ ਉਠਾਇਆ ਆ। ਹੋ ਸਕਦਾ ਬਹੁਤ ਸਾਰੇ ਭੈਣ ਭਰਾਵਾਂ ਕੋਲ ਉੱਤਰ ਹੋਵੇ ਤੇ ਜ਼ਰੂਰ ਉੱਤਰ ਦਿੱਤਾ ਜਾਵੇ ਤਾਂ ਕਿ ਇਸ ਚੀਜ਼ ਤੇ ਵੀ ਆਪਾਂ ਸਟੈਂਡ ਕਰ ਸਕੀਏ, ਜਿਵੇਂ ਆਪਾਂ ਆਪਣੇ ਕੌਮੀ ਖਾਲਸਾਈ ਨੀਲੇ ਰੰਗ ਤੇ ਸਾਰੇ ਜਾਣੇ ਸਟੈਂਡ ਕਰ ਗਏ ਆ। ਇਹ ਮੁੱਦਾ ਉਠਾਇਆ ਸੀ ਤੇ ਤੁਹਾਡੇ ਸਾਰੇ ਭੈਣ ਭਰਾਵਾਂ ਕਰਕੇ ਅੱਜ ਹਰ ਗੁਰਦੁਆਰਾ ਸਾਹਿਬ 'ਚ ਖਾਲਸੇ ਦਾ ਕੌਮੀ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲਣ ਲੱਗ ਪਿਆ, ਜੋ ਆਪਣੀ ਸਾਰਿਆਂ ਦੀ ਇੱਕ ਵੱਡੀ ਪ੍ਰਾਪਤੀ ਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।